ਚਾਰੇ ਇਕੱਠੇ ਕਰੀ, ਚਾਰਾਂ ਨੂੰ। ਲਿਆਓ, ਲਿਆਓ।
ਇਹ ਆਪਣੇ ਸ਼ਹਿਰ ਪਾਤੜਾਂ ਵਿੱਚ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਜਿਹਦੇ 'ਚ ਚੋਰਾਂ ਵੱਲੋਂ ਜਿਹੜੇ ਜਨਰੇਟਰ ਚੋਰੀ ਕੀਤੇ ਜਾਂਦੇ ਸੀਗੇ। ਲੋਕਾਂ ਦੇ ਘਰਾਂ ਦੇ ਬਾਹਰ ਜਨਰੇਟਰ ਪਏ ਹੁੰਦੇ ਸੀ, ਉਹਦਾ ਇੰਜਣ ਵਾਲਾ ਹਿੱਸਾ ਛੱਡ ਕੇ ਜਨਰੇਟਰ ਨੂੰ ਚੋਰੀ ਕਰ ਲਿਆ ਜਾਂਦਾ ਸੀਗਾ, ਜੋ ਕਿ ਬਹੁਤ ਸ਼ਹਿਰ ਦੇ ਵਾਸੀ ਜਿਹੜੇ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀ। ਜਿਸ ਦੀ ਲੜੀ 'ਚ ASI ਆਪਣਾ ਹਰਦੀਪ ਸਿੰਘ, ਸਿਟੀ ਇੰਚਾਰਜ ਪਾਤੜਾਂ ਵੱਲੋਂ ਚਾਰ ਵਿਅਕਤੀਆਂ ਨੂੰ ਮਿਤੀ 20 ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ ਤੇ 9 ਜਨਰੇਟਰ ਚੋਰੀ ਦੇ ਬਰਾਮਦ ਕੀਤੇ ਗਏ ਨੇ। ਤੇ ਉਹਨਾਂ ਦੀ ਪੁੱਛਗਿੱਛ ਤੋਂ ਜਿੱਥੇ ਉਹ ਵੇਚਦੇ ਸੀ, ਇੱਕ ਜਾਣਾ ਉਹਨਾਂ ਚੋਂ, ਚੋਰਾਂ ਚੋਂ ਇੱਕ ਜਾਣੇ ਦਾ ਚਾਚਾ ਸਹੁਰਾ ਸੀਗਾ, ਉਹਦਾ ਨਾਂ ਸੀ ਕਾਲਾ ਰਾਮ ਤੇ ਜਗਦੀਸ਼ ਰਾਮ, ਜਗਦੀਸ਼ ਸਿੰਘ ਉਰਫ ਜੱਗੀ, ਜਿਨ੍ਹਾਂ ਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰ ਲਿਆ ਤੇ ਇਹਨਾਂ ਦੀ ਅੱਗੇ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਤੇ ਹੁਣ ਇਹਨਾਂ ਨੂੰ ਅਸੀਂ ਜੁਡੀਸ਼ੀਅਲ ਭੇਜਾਂਗੇ।
ਇਹ ਕਿੱਥੋਂ ਤੋਂ?
ਪਾਤੜਾਂ 'ਚੋਂ ਹੀ ਚੋਰੀ, ਵੱਖ-ਵੱਖ ਏਰੀਏ 'ਚੋਂ, ਸ਼ਹਿਰ ਦੇ ਏਰੀਏ 'ਚੋਂ ਚੋਰੀ ਕੀਤੇ ਹੋਏ ਨੇ।
ਵੇਚਦੇ ਕਿੱਥੇ ਜਾ ਕੇ ਸੀ ਫਿਰ ਜੀ?
ਵੇਚਦੇ ਇਹ ਜਾ ਕੇ ਆਪਣੇ ਇਹਨਾਂ ਦੇ ਚਾਚਾ ਸਹੁਰਾ ਸੀਗਾ ਇੱਕ ਬੰਦੇ ਦਾ, ਚਾਚਾ ਸਹੁਰਾ ਸੀ, ਹਰਿਆਣੇ 'ਚ ਜਾ ਕੇ ਵੇਚ ਦਿੰਦੇ ਸੀ। ਨੂੰ ਅਸੀਂ ਨਾਮਜ਼ਦ ਕੀਤਾ ਮੁਕੱਦਮੇ 'ਚ।
ਕੀ ਨਾਮ ਦੱਸਿਓ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਹੈਗਾ ਕਾਲਾ ਰਾਮ ਪੁੱਤਰ ਪ੍ਰੀਤਮ ਦਾਸ ਤੇ ਜਗਦੀਸ਼ ਸਿੰਘ ਉਰਫ ਜੱਗੀ ਉਹਨਾਂ ਦਾ ਨਾਮ ਹੈ।
ਤੇ ਅੱਜ ਫਿਰ ਪੇਸ਼ ਕੀਤੇ ਜਾਊਗਾ?
ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ। ਇਹਨਾਂ ਦਾ ਅੱਜ ਪੁਲਿਸ ਰਿਮਾਂਡ ਖਤਮ ਹੁੰਦਾ, ਇਹਨਾਂ ਨੂੰ ਅਸੀਂ ਅੱਜ ਜੁਡੀਸ਼ੀਅਲ ਭੇਜ ਦਿੱਤਾ ਜਾਊਗਾ। ਇਹਨਾਂ ਨੇ ਦੱਸਿਆ ਇਹ ਮੋਟਰਸਾਈਕਲ ਤੇ ਆਉਂਦੇ ਸੀਗੇ ਤੇ ਨਿਗਾਹ ਰੱਖਦੇ ਸੀ ਵੀ ਕਿਹੜਾ ਜਨਰੇਟਰ ਅੱਜ ਚੋਰੀ ਕਰਨਾ ਹੈ। ਰਾਤ ਨੂੰ ਉਹਨਾਂ ਦੇ ਚਾਰ ਨਟ ਹੁੰਦੇ ਸੀ, ਚਾਰ ਨਟ ਖੋਲ੍ਹ ਕੇ ਚੋਰੀ ਕਰਕੇ ਲੈ ਜਾਂਦੇ ਸੀ। ਵੈਸੇ ਤਾਂ ਇਹਨਾਂ ਨੇ ਕੁੱਲ 45 ਦੇ ਕਰੀਬ ਅਲਟਰਨੇਟਰ ਚੋਰੀ ਕੀਤੇ ਨੇ।
ਇਹ ਪਹਿਲਾਂ ਵੀ ਕੋਈ ਚੋਰੀ ਕਰਨ ਦੇ ਮਾਮਲੇ ਦਰਜ ਹੈਗੇ ਨੇ ਮਾਮਲੇ ਦੇ ਜੀ?
ਨਹੀਂ, ਇਹਨਾਂ ਦੇ ਪਹਿਲਾਂ ਨਹੀਂ ਹੈਗੇ, ਇਹ ਹੁਣ ਹੀ ਨਵੇਂ ਚੋਰ ਸ਼ੁਰੂ ਹੋਏ ਸੀਗੇ।
ਇਹ ਬਰਾਮਦ ਕਿੰਨੇ ਹੋਏ ਨੇ?
9 ਬਰਾਮਦ ਹੋ ਚੁੱਕੇ ਨੇ ਜੀ ਇਹਨਾਂ ਤੋਂ। ਇਹਨਾਂ ਨੇ ਇੱਥੇ ਨਹੀਂ, ਹਰਿਆਣੇ 'ਚ ਜਾ ਕੇ ਵੇਚਦੇ ਸੀਗੇ।
ਖਨੌਰੀ ਵਗੈਰਾ ਕਹਿੰਦੇ ਖਨੌਰੀ ਦੇ?
ਖਨੌਰੀ ਇੱਕ ਜਾਣੇ ਨੂੰ ਵੇਚੇ ਸੀਗੇ, ਉਹ ਤੋਂ ਅਸੀਂ ਬਰਾਮਦ ਕਰ ਲਏ ਨੇ। ਇਹ ਖਨੌਰੀ ਤੋਂ ਹੀ ਬਰਾਮਦ ਕੀਤੇ ਨੇ, ਪਰ ਜ਼ਿਆਦਾਤਰ ਇਹ ਹਰਿਆਣੇ 'ਚ ਹੀ ਵੇਚੇ ਨੇ।
ਤੇ ਚੋਰੀ ਚੱਲ
ਦਾ ਨਾਂ ਕਰਮ ਸਿੰਘ, ਕਰਮਜੀਤ ਸਿੰਘ ਉਰਫ ਜੂਆ, ਜਗਦੀਸ਼ ਸਿੰਘ ਉਰਫ ਜੱਗੀ, ਵਿਕਰਮਜੀਤ ਸਿੰਘ ਉਰਫ ਵਿੱਕੀ ਅਤੇ ਮਨੋਜ ਕੁਮਾਰ ਪੁੱਤਰ ਮੇਵਾ ਰਾਮ ਵਾਸੀ ਬਾਜੀਗਰ ਬਸਤੀ ਘੱਗਾ ਦੇ ਰਹਿਣ ਵਾਲੇ ਨੇ ਸਾਰੇ।
ਜਿਹੜੇ ਨਾਮਜ਼ਦ ਕੀਤੇ ਗਏ ਨੇ, ਉਹਨਾਂ ਦਾ ਨਾਮ?
ਉਹਨਾਂ ਦਾ ਨਾਂ ਹੈਗਾ ਕਾਲਾ ਰਾਮ ਪੁੱਤਰ ਪ੍ਰੀਤਮ ਦਾਸ ਤੇ ਜਗਦੀਸ਼ ਸਿੰਘ ਉਰਫ ਜੱਗੀ ਉਹਨਾਂ ਦਾ ਨਾਂ।
ਵਾਸੀ ਕਿੱਥੋਂ ਦੇ ਜੀ?
ਹੈ ਜੀ?
ਕਿੱਥੋਂ ਦੇ ਰਹਿਣ ਵਾਲੇ?
ਇਹ ਹਰਿਆਣੇ ਦੇ ਰਹਿਣ ਵਾਲੇ ਨੇ ਜੀ, ਪਿਹੋਵੇ ਦੇ।
ਉਹਨਾਂ ਨੂੰ ਕਿੰਨੇ ਕੁ ਸਮੇਂ ਦੇ ਵਿੱਚ ਕੋਈ ਉਹਨਾਂ ਦੀ ਟਰੇਸ ਹੋਣ ਦੀ ਆਸ਼ੰਕਾ?
ਉਹਨਾਂ ਨੂੰ ਅਸੀਂ ਜਲਦੀ ਟਰੇਸ ਕਰ ਲਾਂਗੇ।